ਬਠਿੰਡਾ ਦਾ ਪਿੰਡ ਜੀਦਾ, ਜਿੱਥੇ ਕਈ ਬਲਾਸਟ ਹੋਏ ਤੇ ਹੁਣ ਇਸ ਮਾਮਲੇ ਦੀ ਜਾਂਚ ਫੌਜ ਦੇ ਵੱਲੋਂ ਕੀਤੀ ਜਾ ਰਹੀ ਹੈ। ਫੌਜ ਦੀ ਟੀਮ ਪਿੰਡ ਪਹੁੰਚ ਚੁੱਕੀ ਹੈ ਤੇ ਵਿਸਫੋਟਕ ਸਮੱਗਰੀ ਨੂੰ ਨਸ਼ਟ ਕੀਤਾ ਜਾ ਰਿਹਾ ਹੈ ਫੌਜ ਦੇ ਵੱਲੋਂ। ਦੱਸ ਦਈਏ ਕਿ ਪਿੰਡ ਦੇ ਇੱਕ ਘਰ ਦੇ ਵਿੱਚ ਹੀ ਮਨੁੱਖੀ ਬੰਬ ਤਿਆਰ ਹੋ ਰਿਹਾ ਸੀ ਤੇ ਮਨੁੱਖੀ ਬੰਬ ਬਣਨ ਤੋਂ ਪਹਿਲਾਂ ਹੀ ਇਹ ਧਮਾਕਾ ਹੋ ਗਿਆ। ਬਠਿੰਡਾ ਦਾ ਪਿੰਡ ਜੀਦਾ, ਗੁਰਪ੍ਰੀਤ ਸਿੰਘ ਨਾਂ ਦਾ ਇਹ ਨੌਜਵਾਨ, ਇਲਜ਼ਾਮ ਇਹ ਨੇ ਕਿ ਘਰ ਦੇ ਵਿੱਚ ਹੀ ਇਹ ਬੰਬ ਬਣਾ ਰਿਹਾ ਸੀ, ਮਨੁੱਖੀ ਬੰਬ ਬਣਨ ਦੀ ਤਿਆਰੀ ਕਰ ਰਿਹਾ ਸੀ, ਪਰ ਉਸ ਤੋਂ ਪਹਿਲਾਂ ਹੀ ਬਲਾਸਟ ਹੋ ਗਿਆ। ਉਸ ਤੋਂ ਬਾਅਦ ਇਸ ਦਾ ਪਿਤਾ ਵੀ ਬਲਾਸਟ ਦੇ ਵਿੱਚ ਝੁਲਸ ਗਿਆ। ਇੱਕ ਤੋਂ ਬਾਅਦ ਇੱਕ ਕਈ ਬਲਾਸਟ ਬਠਿੰਡਾ ਦੇ ਇਸ ਜੀਦਾ ਪਿੰਡ ਦੇ ਵਿੱਚ ਇਸ ਘਰ ਦੇ ਵਿੱਚ ਹੋਏ ਨੇ ਤੇ ਹੁਣ ਫੌਜ ਦੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਵਿਸਫੋਟਕ ਸਮੱਗਰੀ ਨੂੰ ਨਸ਼ਟ ਕੀਤਾ ਜਾ ਰਿਹਾ ਹੈ ਕਿਉਂਕਿ ਕਈ ਬਲਾਸਟ ਹੋ ਚੁੱਕੇ ਨੇ। ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪਿੰਡ ਦਾ ਇੱਕ ਘਰ ਜਿੱਥੇ ਮਨੁੱਖੀ ਬੰਬ ਤਿਆਰ ਹੋ ਰਿਹਾ ਸੀ ਤੇ ਮਨੁੱਖੀ ਬੰਬ ਬਣਨ ਤੋਂ ਪਹਿਲਾਂ ਹੀ ਇਹ ਧਮਾਕਾ ਹੋ ਗਿਆ। ਵੱਡੀ ਖਬਰ ਹੈ, ਜਾਂਚ ਤੇਜ਼ ਕਰ ਦਿੱਤੀ ਗਈ ਹੈ, ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਫੌਜ ਅਤੇ ਖਤਰਨਾਕ ਇਰਾਦਿਆਂ ਦੇ ਰਾਜ਼ ਵੀ ਖੁੱਲਣਗੇ ਕਿ ਕੀ ਕੁਝ ਕਰਨਾ ਸੀ, ਕਿੱਥੇ ਇਹ ਹਮਲਾ ਕਰਨਾ ਸੀ, ਫੌਜ ਦੇ ਟਿਕਾਣੇ ਨੂੰ ਨਿਸ਼ਾਨਾ ਬਣਾਉਣਾ ਸੀ, ਕਿੱਥੋਂ ਇਹ ਵਿਸਫੋਟਕ ਸਮੱਗਰੀ ਆਈ, ਕਿਉਂਕਿ ਆਨਲਾਈਨ ਦੱਸਿਆ ਜਾ ਰਿਹਾ ਸੀ ਕਿ ਆਨਲਾਈਨ ਇਹ ਵਿਸਫੋਟਕ ਸਮੱਗਰੀ ਮੰਗਵਾਈ ਗਈ ਸੀ ਤੇ ਗੁਰਪ੍ਰੀਤ ਸਿੰਘ ਜੋ ਲਾਅ ਦਾ ਸਟੂਡੈਂਟ ਹੈ, ਉਹ ਘਰ ਦੇ ਵਿੱਚ ਹੀ ਇਸ ਵਿਸਫੋਟਕ ਸਮੱਗਰੀ ਦੀ ਵਰਤੋਂ ਕਰਕੇ ਮਨੁੱਖੀ ਬੰਬ ਬਣਨ ਦੀ ਫਿਰਾਕ ਦੇ ਵਿੱਚ ਸੀ, ਪਰ ਉਸ ਤੋਂ ਪਹਿਲਾਂ ਹੀ ਬਲਾਸਟ ਹੋ ਗਿਆ ਤੇ ਗੁਰਪ੍ਰੀਤ ਸਿੰਘ ਖੁਦ ਹੀ ਇਸ ਬਲਾਸਟ ਦੇ ਵਿੱਚ ਬੁਰੀ ਤਰ੍ਹਾਂ ਝੁਲਸ ਗਿਆ। ਉਸ ਤੋਂ ਬਾਅਦ ਉਸੇ ਕਮਰੇ ਦੇ ਵਿੱਚ ਉਸ ਦਾ ਪਿਤਾ ਵੀ ਜਾਂਦਾ ਏ, ਉਹ ਵੀ ਝੁਲਸ ਜਾਂਦਾ ਹੈ, ਵਿਸਫੋਟ ਹੁੰਦਾ ਏ ਤੇ ਬਾਅਦ ਦੇ ਵਿੱਚ ਹਸਪੀਟਲ ਦੇ ਵਿੱਚ ਭਰਤੀ ਹੋ ਜਾਂਦੇ ਨੇ ਦੋਵੇਂ ਤੇ ਦੱਸਦੇ ਨਹੀਂ ਕਿ ਕੀ ਹੋਇਆ ਸੀ। ਪੁਲਿਸ ਕੋਲ ਗੱਲ ਪਹੁੰਚਦੀ ਹੈ, ਪੁਲਿਸ ਜਾਂਚ ਕਰਦੀ ਹੈ ਤਾਂ ਜਾ ਕੇ ਪਤਾ ਲੱਗਦਾ ਕਿ ਇਹ ਤਾਂ ਵਿਸਫੋਟਕ ਸਮੱਗਰੀ ਸੀ। ਤੇ ਫਿਰ ਹੁਣ ਆਰਮੀ ਦੀ ਵੀ ਐਂਟਰੀ ਹੋਈ ਆ, ਫੌਜ ਦੀ ਐਂਟਰੀ ਹੋਈ ਆ, ਕਿਉਂਕਿ ਦੱਸਿਆ ਇਹ ਜਾ ਰਿਹਾ ਸੀ ਕਿ ਕਿਸੇ ਫੌਜੀ ਟਿਕਾਣੇ ਨੂੰ ਨਿਸ਼ਾਨਾ ਬਣਾਉਣ ਦੀ ਫਿਰਾਕ ਦੇ ਵਿੱਚ ਸੀ ਇਹ ਮੁਲਜ਼ਮ। ਤਾਂ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਬਠਿੰਡਾ ਦੀਆਂ ਦਿਖਾ ਰਹੇ ਹਾਂ। ਬਠਿੰਡਾ ਦਾ ਪਿੰਡ ਹੈ ਜੀਦਾ, ਜਿੱਥੇ ਫੌਜ ਦੀਆਂ ਟੀਮਸ ਪਹੁੰਚ ਚੁੱਕੀਆਂ ਨੇ ਤੇ ਇਸ ਵੇਲੇ ਇੱਥੇ ਜਿਹੜੀ ਕੋਈ ਵਿਸਫੋਟਕ ਸਮੱਗਰੀ ਹੈ ਉਸ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਦੁਬਾਰਾ ਤੋਂ ਕੋਈ ਬਲਾਸਟ ਨਾ ਹੋਵੇ, ਕਿਉਂਕਿ ਇੱਕ ਤੋਂ ਬਾਅਦ ਇੱਕ ਕਈ ਇੱਥੇ ਬਲਾਸਟ ਹੋਏ ਤੇ ਆਨਲਾਈਨ ਮੰਗਵਾਇਆ ਗਿਆ ਸੀ ਇਹ ਵਿਸਫੋਟਕ ਸਮੱਗਰੀ ਤੇ ਜਦੋਂ ਇਸ ਦੀ ਇਸ ਨੂੰ ਵਿਸਫੋਟਕ ਸਮੱਗਰੀ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਸੀ, ਮਨੁੱਖੀ ਬੰਬ ਬਣਨ ਦੀ ਕੋਸ਼ਿਸ਼ ਹੋ ਰਹੀ ਸੀ, ਤਾਂ ਇਹ ਵਿਸਫੋਟ ਹੋ ਗਿਆ। ਸਿੱਧਾ ਚੱਲਦੇ ਹਾਂ ਬਠਿੰਡਾ ਦੇ ਪਿੰਡ ਜੀਦਾ, ਜਿੱਥੇ ਮੇਰੇ ਸਹਿਯੋਗੀ ਸੂਰਜਭਾਨ ਲਾਈਵ ਮੌਜੂਦ ਨੇ। ਸੂਰਜ, ਕੀ ਕੁਝ ਅਪਡੇਟ, ਕਿਉਂਕਿ ਬੇਹੱਦ ਗੰਭੀਰ ਮਾਮਲਾ, ਇੱਕ ਤੋਂ ਬਾਅਦ ਇੱਕ ਕਈ ਬਲਾਸਟ, ਮਨੁੱਖੀ ਬੰਬ ਬਣਨ ਦੀ ਫਿਰਾਕ ਦੇ ਵਿੱਚ ਮੁਲਜ਼ਮ ਅਤੇ ਕਿਹੜੀ ਜਗ੍ਹਾ ਨੂੰ ਨਿਸ਼ਾਨਾ ਬਣਾਉਣਾ ਸੀ ਤੇ ਹੁਣ ਇਸ ਵੇਲੇ ਕੀ ਸਥਿਤੀ ਹੈ?
ਦੇਖੋ, ਪਿਛਲੇ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਜਲੰਧਰ ਤੋਂ ਪਹੁੰਚੀ ਹੋਈ ਟੀਮ ਸੀ ਜਿਹੜੀ ਉਹ ਇਸ ਜਗ੍ਹਾ ਤੇ ਆ ਕੇ ਜਾਂਚ ਕਰ ਰਹੀ ਸੀ ਔਰ ਜਿਹੜੇ ਅੰਦਰ ਕੈਮੀਕਲ ਸੀ ਜਾਂ ਬਲਾਸਟ ਹੋਣ ਵਾਲੀਆਂ ਚੀਜ਼ਾਂ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ, ਪਰ ਲਗਾਤਾਰ ਫਿਰ ਵੀ ਰੁਕ ਰੁਕ ਕੇ ਬਲਾਸਟ ਹੋ ਰਹੇ ਸੀ ਤੇ ਆਖਿਰਕਾਰ ਆਰਮੀ ਨੂੰ ਕਾਲ ਕਰਨੀ ਪਈ ਤੇ ਆਰਮੀ ਦੇ ਦਸਤੇ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ। ਇੱਕ ਵਾਰ ਤਸਵੀਰਾਂ ਵੇਖ ਲਓ ਕਿ ਕਿਸ ਤਰ੍ਹਾਂ ਦਾ ਮਾਹੌਲ ਇਸ ਜਗ੍ਹਾ ਦੇ ਉੱਪਰ ਹੈ ਔਰ ਆਰਮੀ ਦੇ ਜਿਹੜੇ ਟੀਮ ਹੈ ਜਿਹੜੀ ਉਹ ਇਸ ਜਗ੍ਹਾ ਤੇ ਪਹੁੰਚੀ ਹੈ। ਔਰ ਜੇ ਕੋਸ਼ਿਸ਼ ਕਰਾਂ ਤੁਹਾਨੂੰ ਸਾਹਮਣੇ ਤੋਂ ਪਈਆਂ ਬੋਰੀਆਂ ਨਜ਼ਰ ਆ ਰਹੀਆਂ ਹੋਣ ਤਾਂ ਉਸ ਦੇ ਵਿੱਚ ਉਹ ਕੈਮੀਕਲ ਨੂੰ ਰੱਖਿਆ ਗਿਆ ਹੈਗਾ, ਜਿਹੜਾ ਕੈਮੀਕਲ ਜਾਂ ਵਿਸਫੋਟਕ ਚੀਜ਼ਾਂ ਨੇ ਜਿਹੜੀਆਂ ਉਹ ਬਰਾਮਦ ਹੋਈਆਂ। ਔਰ ਇਸ ਜਗ੍ਹਾ ਦੇ ਉੱਪਰ ਵਨ ਬਾਈ ਵਨ ਕਰਕੇ ਅੰਦਰੋਂ ਉਸ ਵਿਸਫੋਟਕ ਨੂੰ ਲੈ ਕੇ ਆਇਆ ਜਾਂਦਾ ਔਰ ਬਕਾਇਦਾ ਤੌਰ ਤੇ ਆਰਮੀ ਦੀ ਜਿਹੜੀ ਟੀਮ ਹੈ ਜਿਹੜੀ ਕਿ ਇਸ ਕੰਮ ਨੂੰ ਲੈ ਕੇ ਪੂਰੀ ਤਰ੍ਹਾਂ ਸਕਸ਼ਮ ਹੈ, ਜਿਸ ਨੇ ਕਾਫੀ ਇਸ ਦੇ ਉੱਪਰ ਟ੍ਰੇਨਿੰਗ ਕੀਤੀ ਹੈ, ਕਾਫੀ ਸਰਚ ਕੀਤੀ ਇਹਨਾਂ ਚੀਜ਼ਾਂ ਦੇ ਉੱਪਰ, ਉਹ ਟੀਮ ਆ ਕੇ ਇਸ ਜਗ੍ਹਾ ਦੇ ਉੱਪਰ ਆ ਕੇ ਇਸ ਚੀਜ਼ ਨੂੰ ਡਿਸਫਿਊਜ਼ ਕਰਨਾ ਹੈਗਾ। ਤਾਂ ਕਰਕੇ ਆਰਮੀ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਦੂਸਰੇ ਪਾਸੇ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਮੈਂ, ਪਹਿਲਾਂ ਵੀ ਇੱਥੇ ਪੁਲਿਸ ਹੈ ਜਿਹੜੀ ਉਹ ਲਗਾਤਾਰ ਜਾਂਚ ਕਰ ਰਹੀ ਸੀ, ਲਗਾਤਾਰ ਦੇਖਿਆ ਜਾ ਰਹੀ ਸੀ ਕਿ ਕਿਸ ਤਰੀਕੇ ਦੇ ਨਾਲ ਇਸ ਪੂਰੀ ਘਟਨਾ ਨੂੰ ਜਿਹੜਾ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਗੁਰਪ੍ਰੀਤ, ਉਸ ਦੇ ਮਨਸੂਬੇ ਕਿੰਨੇ ਖਤਰਨਾਕ ਸੀ, ਕਿਉਂਕਿ ਪਹਿਲਾਂ ਵੀ ਐਸਐਸਪੀ ਨੇ ਕਾਫੀ ਚੀਜ਼ਾਂ ਸਾਫ਼ ਕਰ ਦਿੱਤੀਆਂ ਸੀ, ਕਹਿ ਦਿੱਤਾ ਸੀ ਕਿ ਹਿਊਮਨ ਬੰਬ ਬਣਨ ਦੀ ਫਿਰਾਕ ਦੇ ਵਿੱਚ ਸੀਗਾ, ਹਿਊਮਨ ਬੰਬ ਬਣਨਾ ਚਾਹੁੰਦਾ ਸੀ।
ਜੀ
ਤਾਂ ਕਰਕੇ ਕਾਫੀ ਚੌਂਕਾਉਣ ਵਾਲੇ ਖੁਲਾਸੇ ਹੋਏ ਨੇ। ਕੋਸ਼ਿਸ਼ ਕਰਦਾ ਕਿ ਸਾਹਮਣੇ ਤੋਂ ਤੁਹਾਨੂੰ ਆਰਮੀ ਦੇ ਜਿਹੜੇ ਜਵਾਨ ਖੜੇ ਐ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਕਾਫੀ ਦੂਰ ਤੋਂ ਮੀਡੀਆ ਨੂੰ ਇੱਥੇ ਰੋਕ ਦਿੱਤਾ ਗਿਆ ਹੈਗਾ, ਕਿਉਂਕਿ ਅੱਗੇ ਹੈ ਜਿਹੜਾ ਉਹ ਆਪਰੇਸ਼ਨ ਚੱਲ ਰਿਹਾ, ਅੱਗੇ ਜਿਹੜੇ ਵਿਸਫੋਟਕ ਚੀਜ਼ਾਂ ਨੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ। ਤਾਂ ਕਰਕੇ ਮੀਡੀਆ ਨੂੰ ਜਾਂ ਜਿਹੜੇ ਸਿਵਲ ਦੇ ਜਿਹੜੇ ਲੋਕ ਨੇ ਉਹ ਇਸ ਏਰੀਏ ਨੂੰ ਖਾਲੀ ਕਰ ਦਿੱਤਾ ਗਿਆ। ਔਰ ਖੇਤ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਗੱਟੇ ਪਏ ਨਜ਼ਰ ਆ ਰਹੇ ਆ, ਯੈਲੋ ਕਲਰ ਦੇ ਗੱਟੇ ਨਜ਼ਰ ਆ ਰਹੇ ਆ, ਇਸ ਦੇ ਵਿੱਚ ਉਹ ਵਿਸਫੋਟਕ ਹੈ ਜਿਹੜਾ ਉਸ ਨੂੰ ਵਨ ਬਾਏ ਵਨ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਇਸ ਨੂੰ ਨਸ਼ਟ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕੱਲ੍ਹ ਐਸਐਸਪੀ ਨੇ ਪੁਸ਼ਟੀ ਕੀਤੀ ਸੀ, ਜਿਸ ਤਰ੍ਹਾਂ ਨਿਊਜ਼ ਅਠਾਰਾਂ ਨੇ ਪਹਿਲਾਂ ਹੀ ਖੁਲਾਸਾ ਕਰ ਦਿੱਤਾ ਸੀਗਾ ਕਿ ਆਖਰਕਾਰ ਇਸ ਨੌਜਵਾਨ ਦੇ ਮਨਸੂਬੇ ਨੇ ਜਿਹੜੇ ਉਹ ਕਾਫੀ ਖਤਰਨਾਕ ਨੇ। ਜੰਮੂ ਦੀ ਟਿਕਟ ਸੀ ਜਿਹੜੀ ਉਹ ਵੀ ਉਸਨੇ ਬੁੱਕ ਕਰਾ ਲਈ ਸੀ, ਹੋਰ ਵੀ ਜਿਹੜੇ ਕੈਮੀਕਲ ਅੰਦਰ ਮਿਲੇ ਸੀ, ਕਿਸ ਤਰ੍ਹਾਂ ਇਹ ਕੈਮੀਕਲ ਰਿਐਕਟ ਕਰਦੇ ਨੇ ਸਾਇੰਸ ਦੇ ਤਰੀਕੇ ਦੇ ਨਾਲ, ਉਹਦੇ ਚਾਰਟ ਵੀ ਅੰਦਰੋਂ ਮਿਲੇ ਸੀਗੇ, ਬੈਟਰੀਆਂ ਅੰਦਰੋਂ ਮਿਲੀਆਂ ਸੀ, ਹੋਰ ਵੀ ਕਾਫੀ ਸਮਾਨ ਮਿਲਿਆ ਸੀਗਾ।
ਜੀ
ਫਿਲਹਾਲ ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਕੱਲ੍ਹ ਇਸ ਨੌਜਵਾਨ ਨੂੰ ਗ੍ਰਿਫਤਾਰੀ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਸੱਤ ਦਿਨਾਂ ਦੇ ਪੁਲਿਸ ਦੇ ਰਿਮਾਂਡ ਦੇ ਉੱਪਰ ਹੈ ਗੁਰਪ੍ਰੀਤ। ਔਰ ਗੁਰਪ੍ਰੀਤ ਇਹ ਸੱਤ ਦਿਨਾਂ ਦੇ ਰਿਮਾਂਡ ਦੇ ਉੱਪਰ ਕਿਸ ਤਰ੍ਹਾਂ ਦੇ ਖੁਲਾਸੇ ਕਰਦਾ, ਫਿਲਹਾਲ ਇਸ ਤੇ ਨਜ਼ਰ ਜ਼ਰੂਰ ਬਣੀ ਹੋਈ ਹੈ।
ਬਿਲਕੁਲ ਬਿਲਕੁਲ ਸੂਰਜ, ਸਵਾਲ ਇਹੀ ਹੈ ਕਿ ਕਿਉਂਕਿ ਹੁਣ ਰਿਮਾਂਡ ਤੇ ਹੈ ਤੇ ਰਿਮਾਂਡ ਦੇ ਦੌਰਾਨ ਪੁੱਛਗਿੱਛ ਹੋਏਗੀ ਗੁਰਪ੍ਰੀਤ ਸਿੰਘ ਤੋਂ, ਤੇ ਕੜੀਆਂ ਕਿੱਥੇ ਜੁੜਦੀਆਂ ਨੇ, ਵੱਡਾ ਸਵਾਲ ਹੈ ਕਿ ਇੱਕ ਤਾਂ ਵਿਸਫੋਟਕ ਸਮੱਗਰੀ ਤੇ ਇੱਕ ਤੋਂ ਬਾਅਦ ਇੱਕ ਕਈ ਧਮਾਕੇ ਹੋਏ ਨੇ।
ਪਰ ਸ਼ੁਰੂਆਤੀ ਜਾਂਚ ਦੇ ਵਿੱਚ ਦੋ ਤਿੰਨ ਚੀਜ਼ਾਂ।
ਗਿਣਤੀ ਤੁਸੀਂ ਜ਼ਰੂਰ ਦੱਸਿਓ ਕਿ ਕਿੰਨੇ ਧਮਾਕੇ ਹੁਣ ਤੱਕ ਹੋ ਚੁੱਕੇ ਨੇ, ਪਿੰਡ ਵਾਲੇ ਕੀ ਕਹਿ ਰਹੇ ਨੇ। ਦੂਜਾ, ਇੰਨਾ ਸਮਾਂ ਕਿਵੇਂ ਲੱਗ ਰਿਹਾ ਹੈ ਕਿ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਵਿਸਫੋਟਕ ਸਮੱਗਰੀ ਸੀ, ਇਹ ਕੈਮੀਕਲ ਸੀ, ਜੋ ਸਮਾਂ ਵੀ ਕਈ ਦਿਨ ਹੋ ਗਏ ਨੇ, ਕਿਉਂਕਿ ਪਹਿਲਾਂ ਗੁਰਪ੍ਰੀਤ ਆਪ ਇੰਜਰਡ ਹੋਇਆ, ਉਸ ਦਾ ਪਿਤਾ ਹੋਇਆ, ਕਈ ਧਮਾਕੇ ਹੋਏ ਬੈਕ ਟੂ ਬੈਕ, ਉਸ ਤੋਂ ਬਾਅਦ ਹੋਰ ਟੀਮਾਂ ਵੀ ਲੱਗੀਆਂ, ਹੁਣ ਫੌਜ ਦੀਆਂ ਟੀਮਾਂ ਮੋਰਚਾ ਸੰਭਾਲੇ ਹੋਏ ਨੇ, ਤੇ ਕਿਹੜੇ ਲੋਕ ਹੋਰ ਗੁਰਪ੍ਰੀਤ ਦੇ ਸੰਪਰਕ ਦੇ ਵਿੱਚ ਹੋ ਸਕਦੇ ਨੇ, ਜਾਂ ਫਿਰ ਇਕੱਲਾ ਹੀ ਐਡਾ ਵੱਡਾ ਕਿਸੇ ਵੱਡੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ, ਜਿਵੇਂ ਜੰਮੂ ਦੀ ਟਿਕਟ ਕਰਾਈ ਹੋਈ ਸੀ, ਜਾਂ ਇਸ ਦੇ ਕੋਲੋਂ ਜਿਹੜੀ ਇਸ ਦੀ ਆਈਡੀ ਬਣਾਈ ਹੋਈ ਸੀ ਉਸ ਤੇ ਤਸਵੀਰਾਂ, ਜਾਂ ਇਸ ਦੇ ਕੋਲੋਂ ਕੁਝ ਸਮੱਗਰੀਆਂ, ਕਿ ਕਿਸ ਨੇ ਇਸ ਦਾ ਬ੍ਰੇਨ ਵਾਸ਼ ਕਰ ਦਿੱਤਾ?
ਬਿਲਕੁਲ, ਦੋ ਤਿੰਨ ਚੀਜ਼ਾਂ ਇਸ ਦੇ ਵਿੱਚ ਸਾਫ਼ ਨੇ। ਸਭ ਤੋਂ ਪਹਿਲਾਂ ਇਹ ਸੀ ਕਿ ਆਖਿਰਕਾਰ ਇਹ ਕਿਸ ਤਰ੍ਹਾਂ ਦੇ ਲੋਕਾਂ ਦੀਆਂ ਵੀਡੀਓ ਦੇਖਦਾ ਸੀ ਜਿਨ੍ਹਾਂ ਵੀਡੀਓ ਦੇ ਨਾਲ ਇਸ ਦਾ ਬ੍ਰੇਨ ਵਾਸ਼ ਹੋਇਆ। ਕਹਿ ਰਹੇ ਹੈ ਕਿ ਕਿਤੇ ਨਾ ਕਿਤੇ ਜਾ ਕੇ ਮਨ ਦੇ ਵਿੱਚ ਇਹ ਸੀ ਕਿ ਵਿਸਫੋਟਕ ਸਮੱਗਰੀ ਸੀ ਜਿਹੜੀ ਉਹ ਘਰ ਦੇ ਵਿੱਚ ਤਿਆਰ ਕਰ ਰਿਹਾ ਸੀ, ਉਸ ਨੂੰ ਅੱਗੇ ਜੰਮੂ ਲੈ ਕੇ ਜਾਣਾ ਸੀ, ਬਲਾਸਟ ਕਰਨ ਦੀ ਤਿਆਰੀ ਦੇ ਵਿੱਚ ਸੀ। ਜੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਤੋਂ ਬਾਹਰ ਇਸ ਦਾ ਘਰ ਹੈ। ਤੁਸੀਂ ਇਸ ਪਾਸੇ ਵੀ ਤਸਵੀਰਾਂ ਵੇਖੋ ਕਿ ਪਿੰਡ ਤੋਂ ਬਾਹਰ ਜਿਵੇਂ ਢਾਣੀਆਂ ਹੁੰਦੀਆਂ ਨੇ, ਢਾਣੀਆਂ ਦੇ ਵਿੱਚ ਇਸ ਦਾ ਘਰ ਹੈਗਾ ਔਰ ਛੇ ਤੋਂ ਸੱਤ ਏਕੜ ਜ਼ਮੀਨ ਦਾ ਮਾਲਕ ਹੈ। ਬਜ਼ੁਰਗ ਨੇ ਜਿਹੜੇ ਉਹਦੇ, ਉਹ ਵੀ ਖੇਤੀ ਕਰਦੇ ਨੇ, ਉਹ ਵੀ ਫਿਲਹਾਲ ਜ਼ਖਮੀ ਨੇ। ਕਿਉਂਕਿ ਤੁਸੀਂ ਬਲਾਸਟਾਂ ਦਾ ਸਵਾਲ ਕੀਤਾ ਸੀ ਕਿ ਬਲਾਸਟ ਕਿੰਨੇ ਹੋਏ ਸੀ। ਪਹਿਲੀ ਵਾਰ ਬਲਾਸਟ ਹੁੰਦਾ ਹੈ ਜਿਸ ਦੇ ਵਿੱਚ ਗੁਰਪ੍ਰੀਤ ਜ਼ਖਮੀ ਹੁੰਦਾ ਤੇ ਉਸ ਨੂੰ ਨਿੱਜੀ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਪਰ ਗੁਰਪ੍ਰੀਤ ਉੱਥੇ ਡਾਕਟਰਾਂ ਨੂੰ ਕਹਿੰਦਾ ਹੈ ਕਿ ਮੇਰੇ ਤਾਂ ਹੱਥ ਦੇ ਵਿੱਚ ਮੋਬਾਈਲ ਬਲਾਸਟ ਹੋ ਗਿਆ, ਜਿਸ ਕਰਕੇ ਮੈਂ ਜ਼ਖਮੀ ਹੋ ਗਿਆ। ਹਾਲਾਂਕਿ ਡਾਕਟਰਾਂ ਨੂੰ ਇਹ ਗੱਲ ਹਜਮ ਨਹੀਂ ਹੋਈ। ਉਸ ਤੋਂ ਬਾਅਦ ਆਖਿਰ ਜਾਂਚ ਸ਼ੁਰੂ ਹੋਈ ਤੇ ਸੈਕੰਡ ਡੇ ਜਦੋਂ ਉਸ ਦਾ ਬਜ਼ੁਰਗ ਹੈ ਜਿਹੜਾ ਘਰੇ ਆਉਂਦਾ, ਘਰੇ ਆ ਕੇ ਉਸ ਕਮਰੇ ਦੀ ਸਫਾਈ ਕਰਦਾ ਜਿਸ ਜਗ੍ਹਾ ਦੇ ਉੱਪਰ ਬਲਾਸਟ ਹੁੰਦਾ ਹੈ, ਤੇ ਉਸ ਜਗ੍ਹਾ ਦੇ ਉੱਪਰ ਦੁਬਾਰਾ ਤੋਂ ਬਲਾਸਟ ਹੁੰਦਾ ਹੈਗਾ। ਇਹ ਪੁਲਿਸ ਦੀ ਜਾਂਚ ਦੇ ਵਿੱਚ ਵੀ ਸਾਫ਼ ਹੋਇਆ। ਇੱਕ ਤੋਂ ਬਾਅਦ ਇੱਕ ਦੋ ਬਲਾਸਟ ਹੁੰਦੇ ਨੇ ਤੇ ਉਸ ਦੇ ਵਿੱਚ ਉਹਨਾਂ ਦਾ ਬਜ਼ੁਰਗ ਹੈ ਜਿਹੜਾ ਉਹ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਜਿਨ੍ਹਾਂ ਦਾ ਇਲਾਜ ਹੈ ਉਹ ਫਰੀਦਕੋਟ ਦੇ ਮੈਡੀਕਲ ਦੇ ਵਿੱਚ ਚੱਲ ਰਿਹਾ। ਅੱਖਾਂ ਦੀ ਲਾਈਟ ਚਲੀ ਗਈ ਹੈ, ਉਹਦਾ ਆਪਰੇਸ਼ਨ ਹੋ ਰਿਹਾ ਉਹਦਾ। ਪਰ ਦੂਸਰੇ ਪਾਸੇ ਜਿਹੜਾ ਖੁਦ ਨੌਜਵਾਨ ਗੁਰਪ੍ਰੀਤ ਹੈ, ਉਸ ਦਾ ਹੱਥ ਹੈ ਜਿਹੜਾ ਡਾਕਟਰਾਂ ਨੂੰ ਕੱਟਣਾ ਪਿਆ, ਤਾਂ ਕਰਕੇ ਦੋਨੋਂ ਜ਼ਖਮੀ ਨੇ। ਔਰ ਦੋ ਬਲਾਸਟ ਸੇਮ ਡੇ ਹੁੰਦੇ ਨੇ, ਪਹਿਲਾਂ ਸਵੇਰ ਪੰਜ ਤੋਂ ਛੇ ਵਜੇ ਹੁੰਦਾ ਤੇ ਦੂਜਾ ਬਲਾਸਟ ਸ਼ਾਮ ਨੂੰ ਚਾਰ ਤੋਂ ਪੰਜ ਵਜੇ ਹੁੰਦਾ। ਤੇ ਉਸ ਤੋਂ ਬਾਅਦ ਸਰਚ ਟੀਮਾਂ ਲੱਗ ਜਾਂਦੀਆਂ ਨੇ। ਜਲੰਧਰ ਤੋਂ ਟੀਮ ਆਉਂਦੀ ਹੈ, ਉਹ ਸਰਚ ਕਰਦੀ ਹੈ ਤੇ ਟੀਮ ਸਰਚ ਕਰਦੇ ਕਰਦੇ ਜਦੋਂ ਕੈਮੀਕਲ ਨੂੰ ਚੱਕ ਕੇ ਬਾਹਰ ਕੱਢਦੇ ਨੇ ਤਾਂ ਉਸ ਤੋਂ ਬਾਅਦ ਵੀ ਦੋ ਤਿੰਨ ਬਲਾਸਟ ਨੇ ਜਿਹੜੇ ਉਹ ਹਲਕੇ ਹਲਕੇ ਬਲਾਸਟ ਉਸ ਤੋਂ ਬਾਅਦ ਵੀ ਹੋਏ ਨੇ। ਕੁੱਲ ਮਿਲਾ ਕੇ ਕਹੀਏ ਤਾਂ ਚਾਰ ਤੋਂ ਪੰਜ ਬਲਾਸਟ ਹੁੰਦੇ ਨੇ। ਦੋ ਬਲਾਸਟ ਵੱਡੇ ਸੀ ਜਿਨ੍ਹਾਂ ਦੇ ਵਿੱਚ ਇਹ ਦੋਨੇ ਪਿਓ ਪੁੱਤ ਜ਼ਖਮੀ ਹੁੰਦੇ ਨੇ। ਹਾਲਾਂਕਿ ਜਿਸ ਤਰ੍ਹਾਂ ਕੱਲ੍ਹ ਖੁੱਲ੍ਹ ਕੇ ਤੇ ਐਸਐਸਪੀ ਨੇ ਨਹੀਂ ਕਿਹਾ, ਪਰ ਇਹ ਜ਼ਰੂਰ ਕਹਿ ਰਹੇ ਸੀ ਕਿ ਮਨਸੂਬੇ ਸੀ ਜਿਹੜੇ ਖਤਰਨਾਕ ਸੀਗੇ। ਕਿਤੇ ਨਾ ਕਿਤੇ ਜਾ ਕੇ ਟਿਕਟ ਬੁੱਕ ਕਰਾਉਂਦੇ ਨੇ ਬੱਸ ਤੇ, ਜੰਮੂ ਜਾਣ ਦਾ ਪਲਾਨ ਬਣਾਇਆ ਹੁੰਦਾ ਹੈ ਔਰ ਆਖਿਰਕਾਰ ਜਿਹੜੇ ਅੰਦਰੋਂ ਸਮਾਨ ਮਿਲਦਾ ਹੈ ਉਹ ਕਾਫੀ ਕਿਤੇ ਨਾ ਕਿਤੇ ਚੌਂਕਾਉਣ ਵਾਲਾ ਸੀਗਾ, ਜਿਸ ਦੇ ਵਿੱਚ ਇੱਕ ਸਰਕਟ ਟਾਈਪ ਸੀ, ਇਲੈਕਟ੍ਰੀਕਲ ਸਮਾਨ ਮਿਲਦਾ ਹੈ, ਬੈਟਰੀਆਂ ਮਿਲਦੀਆਂ ਨੇ, ਸਵਿਚ ਮਿਲਦੀਆਂ ਨੇ, ਆਇਰਨ ਕਾਵੀਆ, ਕਹਿਣ ਦਾ ਮਤਲਬ ਕਿ ਬੰਬ ਬਣਾਉਣ ਦਾ ਪੂਰਾ ਸਮਾਨ ਜਿਹੜਾ ਹੁੰਦਾ ਹੈਗਾ ਉਹ ਸਾਰੇ ਦਾ ਸਾਰਾ ਮਿਲਦਾ।
ਜੀ
ਤਾਂ ਕਰਕੇ ਇਸ ਚੀਜ਼ ਤੋਂ ਮਨਸੂਬੇ ਸਾਫ਼ ਹੋ ਜਾਂਦੇ ਨੇ। ਫਿਲਹਾਲ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਐਨਆਈਏ ਵੀ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਐਨਆਈਏ ਦੇ ਆਫੀਸਰ ਇੱਥੇ ਪਹੁੰਚੇ ਸੀਗੇ, ਮੌਕੇ ਤੇ ਵਿਜ਼ਿਟ ਕੀਤਾ ਔਰ ਉਸ ਸ਼ਖਸ ਨੂੰ ਵੀ ਮਿਲੇ ਸੀ ਜਿਸ ਨੇ ਆਖਰਕਾਰ ਇਸ ਘਟਨਾ ਨੂੰ ਅੰਜਾਮ ਦਿੱਤਾ।
ਜੀ
ਪਰ ਦੂਸਰੇ ਪਾਸੇ ਇੰਟੈਲੀਜੈਂਸ ਬਿਊਰੋ ਆਈਬੀ ਵੀ ਇਸ ਮਾਮਲੇ ਤੇ ਨਜ਼ਰ ਲਾ ਕੇ ਦੇਖ ਰਹੀ ਹੈ ਔਰ ਤੀਸਰੇ ਪਾਸੇ ਜਿਹੜੀ ਆਰਮੀ ਦੀ ਟੀਮ ਹੈ ਜਿਹੜੀ ਉਹ ਮੌਕੇ ਤੇ ਪਹੁੰਚੀ ਹੈ ਔਰ ਆਖਰਕਾਰ ਇਹ ਜਿਹੜਾ ਕੈਮੀਕਲ ਹੈ ਉਸ ਨੂੰ ਡਿਸਫਿਊਜ਼ ਕੀਤਾ ਜਾ ਰਿਹਾ ਜੀ।
ਜੀ ਠੀਕ ਹੈ ਠੀਕ ਹੈ ਸੂਰਜਭਾਨ, ਨਜ਼ਰ ਤੁਸੀਂ ਬਣਾਏ ਰੱਖੋ, ਅਪਡੇਟ ਅਸੀਂ ਤੁਹਾਡੇ ਤੋਂ ਦੁਬਾਰਾ ਵੀ ਲਵਾਂਗੇ। ਤਸਵੀਰਾਂ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸ ਗੱਡੀਆਂ ਤੇ ਸੁਰੱਖਿਆ ਬਲ ਨਜ਼ਰ ਆ ਰਹੇ ਨੇ। ਕਾਫੀ ਇਹ ਗੁੰਝਲਦਾਰ ਪੇਚੀਦਾ ਮਾਮਲਾ, ਕਿਉਂਕਿ ਗੁਰਪ੍ਰੀਤ ਸਿੰਘ ਜਿਹੜਾ ਇੱਕ ਲਾਅ ਦਾ ਸਟੂਡੈਂਟ ਸੀ ਅਤੇ ਉਹ ਪਿੰਡ ਜੀਦਾ ਦੇ ਵਿੱਚ ਉਹਨਾਂ ਦਾ ਘਰ ਹੈ, ਘਰ ਪਿੰਡ ਦੇ ਬਾਹਰ-ਬਾਹਰ ਹੈ, ਢਾਣੀਆਂ ਵਾਂਗ ਹੈ, ਉੱਥੇ ਕੁਝ ਐਕਸਪੈਰੀਮੈਂਟ ਦੇ ਤੌਰ ਤੇ ਉਹ ਤਿਆਰ ਕਰ ਰਿਹਾ ਸੀ, ਬਲਾਸਟ ਕਰਨ ਦੇ ਲਈ ਫਿਰਾਕ ਦੇ ਵਿੱਚ ਸੀ। ਕਈ ਅਜਿਹੀਆਂ ਸਮੱਗਰੀਆਂ ਉਸ ਨੇ ਮੰਗਾਈਆਂ ਹੋਈਆਂ ਸੀ, ਜਿਸ ਤੋਂ ਬਾਅਦ ਉਹ ਪਹਿਲਾਂ ਖੁਦ ਹੀ ਝੁਲਸ ਗਿਆ, ਉਸ ਦਾ ਪਿਤਾ ਝੁਲਸ ਗਿਆ ਤੇ ਹੁਣ ਫੌਜ ਉਸ ਨੂੰ ਡਿਫਿਊਜ਼ ਕਰਨ ਦੇ ਵਿੱਚ ਲੱਗੀ ਹੋਈ ਹੈ।